ਹੈ, ਯਾਨੀ ਕਿ ਭਾਰੀ ਬਰਸਾਤ ਹੋ ਰਹੀ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ ਸਮੇਤ ਹਿਮਾਚਲ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਭਿਆਨਕ ਬਣੇ ਹੋਏ ਨੇ। ਤਾਂ ਪੰਜਾਬ ਦੇ ਵਿੱਚ ਪਾਣੀ ਜਿਹੜਾ ਹੈ ਕਾਫੀ ਹੈ ਔਰ sukhna lake ਦਾ ਜ਼ਿਕਰ ਕੀਤਾ ਜਾਏ ਤਾਂ ਉੱਥੇ ਵੀ ਪਾਣੀ ਦਾ ਪੱਧਰ ਵਧਿਆ ਹੈ। sukhna lake ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਅੰਦਾਜ਼ਾ ਇੱਥੋਂ ਲਗਾਇਆ ਜਾ ਸਕਦਾ ਹੈ ਕਿ ਕੁਝ ਹਾਲਾਤ ਹੈ। ਮੋਹਾਲੀ ਔਰ ਪੰਚਕੂਲਾ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ, ਟਰਾਈ ਸਿਟੀ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਚੰਡੀਗੜ੍ਹ 'ਚ ਕਈ ਥਾਈਂ ਪਾਣੀ ਭਰ ਗਿਆ ਹੈ। ਇੱਥੋਂ ਤੱਕ ਕਿ ਜਾਣਕਾਰੀ ਹੈ ਜਿਹੜੇ ਹੇਠਲੇ ਇਲਾਕੇ ਨੇ, ਨੀਵੇਂ ਇਲਾਕੇ ਨੇ, ਉੱਥੋਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਗਿਆ ਹੈ। sukhna lake ਦੇ ਫਲੱਡ ਗੇਟ ਖੋਲੇ ਗਏ ਨੇ। ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ, ਕੀ ਕੁਝ ਹਾਲਾਤ ਨੇ? ਹਾਲਾਂਕਿ ਕੋਸ਼ਿਸ਼ ਸੀ ਕਿ ਅਸੀਂ ਤੁਹਾਨੂੰ ਲਾਈਵ ਜਿਹੜਾ ਹੈ ਉਸ ਦੇ ਜ਼ਰੀਏ ਅਸੀਂ ਦਰਸ਼ਕਾਂ ਨੂੰ ਤਸਵੀਰਾਂ ਦਿਖਾਈਏ, ਪਰ ਅੰਦਾਜ਼ਾ ਲਾ ਸਕਦੇ ਹਾਂ ਕਿ ਸ਼ਾਇਦ ਮੀਂਹ ਦੇ ਕਰਕੇ, ਪਾਣੀ ਭਰਨ ਕਰਕੇ ਵੀ ਤੁਸੀਂ ਮੌਕੇ ਤੇ ਨਹੀਂ ਪਹੁੰਚ ਸਕੇ। ਇਹੋ ਜਿਹੇ ਹਾਲਾਤ ਬਣੇ ਹੋਏ ਨੇ।
ਬਿਲਕੁਲ ਗੁਰਜੋਤ, ਅਸੀਂ ਕੋਸ਼ਿਸ਼ ਕੀਤੀ ਹੈ, ਲੇਕਿਨ ਕਾਫੀ ਹਾਲਾਤ ਜਿਹੜੇ ਹੈਗੇ, ਕਿਉਂਕਿ ਕਾਫੀ ਜਿਹੜਾ ਹੈਗਾ ਜਲ ਭਰਾਵ ਜਿਹੜੀ ਸਿਚੁਏਸ਼ਨ ਹੈ ਉਹ ਰੋਡਸ ਤੇ ਹੈਗੀ ਹੈ, ਇਸ ਕਰਕੇ ਅਸੀਂ ਨਹੀਂ ਪਹੁੰਚ ਪਾਏ। ਲੇਕਿਨ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਈਏ ਕਿ 1162 ਜਿਹੜਾ ਪਾਣੀ ਦਾ ਲੈਵਲ ਹੁੰਦਾ ਹੈ ਲੇਕ ਦਾ, ਉਹ ਜਿਹੜਾ ਹੈਗਾ ਉਹ ਵੱਧ ਕੇ 1163 ਹੋ ਗਿਆ, ਜਿਹੜਾ ਡੇਂਜਰ ਜ਼ੋਨ ਤੇ ਆਂਦਾ ਹੈ। ਇਸ ਕਰਕੇ ਫਲੱਡ ਗੇਟ ਜਿਹੜੇ ਹੈਗੇ ਉਹ ਖੋਲ ਦਿੱਤੇ ਗਏ ਨੇ। ਯਾਨੀ ਕਿ ਫਲੱਡ ਗੇਟ ਖੋਲਣ ਦਾ ਮਤਲਬ ਹੈਗਾ ਕਿ ਜਿਹੜਾ ਵੀ ਪਾਣੀ ਹੈ ਉਹ ਕਿਸ਼ਨਗੜ੍ਹ ਤੋਂ ਹੁੰਦੇ ਹੋਏ ਸਿੱਧਾ ਪੰਜਾਬ ਇੰਟਰ ਹੁੰਦਾ ਹੈ। ਬਲਟਾਨਾ, ਯਾਨੀ ਕਿ ਬਲਟਾਨਾ ਜਿਹੜਾ ਏਰੀਆ ਹੈ ਮੋਹਾਲੀ ਜ਼ਿਲ੍ਹੇ ਦਾ ਜ਼ੀਰਕਪੁਰ ਦੇ ਨਾਲ, ਉਹਨੂੰ ਅਲਰਟ ਮੋਡ ਤੇ ਰੱਖਿਆ ਗਿਆ ਸੀਗਾ। ਕੱਲ ਹੀ ਉਹਨੂੰ ਅਲਰਟ ਮੋਡ ਤੇ ਰੱਖਿਆ ਗਿਆ ਸੀ ਤੇ ਹੁਣ ਹੋਰ ਵੀ ਅਲਰਟ ਹੈਗਾ, ਕਿਉਂਕਿ ਜਿਹੜਾ ਫਲੱਡ ਗੇਟ ਖੋਲੇ ਗਏ ਨੇ, ਜਿੰਨਾ ਵੀ ਜਿਹੜਾ ਪਾਣੀ ਹੈ ਉਹ ਸਿੱਧਾ ਬਲਟਾਨਾ ਤੋਂ ਹੋ ਕੇ ਸਿੱਧਾ ਜਿਹੜਾ ਵੀ ਉੱਥੇ ਜਿਹੜਾ ਹੈਗਾ ਦਰਿਆ ਉੱਥੇ ਅੱਗੇ ਜਾਏਗਾ। ਇਸ ਕਰਕੇ ਬਲਟਾਨਾ ਜਿਹੜਾ ਏਰੀਆ ਹੈ, ਉਸ ਤੋਂ ਅੱਗੇ ਜਿਹੜਾ ਜ਼ੀਰਕਪੁਰ ਹੈ, ਉਸ ਤੋਂ ਅੱਗੇ ਜਿਹੜੀ ਘੱਗਰ ਨਦੀ ਹੈ, ਉਹ ਸਾਰਾ ਹੁਣ ਅਲਰਟ ਮੋਡ ਤੇ। ਹਾਲਾਂਕਿ ਜਿਹੜੇ ਸੀਨੀਅਰ ਅਧਿਕਾਰੀ ਨਾਲ ਸਾਡੀ ਗੱਲਬਾਤ ਹੋਈ ਹੈ, ਡੀਸੀ ਮੋਹਾਲੀ ਨਾਲ ਗੱਲ ਹੋਈ ਹੈ, ਉਹਨਾਂ ਵੱਲੋਂ ਟੀਮਾਂ ਜਿਹੜੀ ਹੈ, ਵੱਖ-ਵੱਖ ਟੀਮਾਂ ਜਿਹੜੀ ਬਣਾਈ ਗਈ ਹੈ, ਜਿਹਦੇ ਵਿੱਚ ਗੱਡੀਆਂ ਜਿਹੜੀਆਂ, ਜਿਹੜੇ ਪੰਪਸ ਨੇ, ਜੀਸੀਬੀ, ਜਿਹੜੀ ਰੈਸਕਿਊ ਟੀਮ ਹੈਗੀ ਹੈ ਜਾਂ ਫਿਰ ਫਾਇਰ ਦੀ ਜਿਹੜੀ ਗੱਡੀ ਹੈ, ਉਹਨਾਂ ਨੂੰ ਵੀ ਜਿਹੜਾ ਹੈਗਾ ਮੌਕੇ ਤੇ ਲਾਇਆ ਗਿਆ। ਲਾਈਕ ਮੁਬਾਰਕਪੁਰ ਦਾ ਏਰੀਆ ਹੋਵੇ ਜਿੱਥੇ ਕਾਫੀ ਫਲੱਡ ਜਿਹੜਾ ਹੈਗਾ ਪਾਣੀ ਭਰਦਾ ਹੈ ਪੁਲ ਦੇ ਨਾਲ, ਉੱਥੇ ਗੱਡੀਆਂ ਲਾਈ ਹੋਈ ਹੈ ਰੈਸਕਿਊ ਟੀਮ ਦੀ। ਇਸ ਤੋਂ ਇਲਾਵਾ ਜਿਹੜਾ ਘੱਗਰ ਨਦੀ ਦੀ ਜਿਹੜੀ ਹੈਗੀ ਹੈ ਡੇਰਾਬੱਸੀ ਦੀ, ਉੱਥੇ ਜਿਹੜੀ ਹੈਗੀ ਟੀਮਾਂ ਲਾਈ ਗਈ ਹੈ। ਉਸ ਤੋਂ ਇਲਾਵਾ ਬਲਟਾਨਾ ਜਿਹੜਾ ਅਲਰਟ ਤੇ ਹੈਗਾ, ਉੱਥੇ ਜਿਹੜੀ ਟੀਮਾਂ ਲਾਈ ਗਈਆਂ। ਉਹ ਤੋਂ ਨਾਲ ਨਾਲ ਜਿਹੜਾ ਖਰੜ ਲਾਂਡਰਾ ਜਿਹੜਾ ਏਰੀਆ ਹੈ ਮੋਹਾਲੀ ਜ਼ਿਲ੍ਹੇ ਦਾ, ਉੱਥੇ ਵੀ ਜਿਹੜਾ ਹੈਗਾ ਉਹ ਪੂਰਾ ਅਲਰਟ ਕੀਤਾ ਹੋਇਆ ਹੈ। ਉੱਥੇ ਵੀ 2-3 ਬਿਲਡਿੰਗ ਜਿਹੜੀ ਹੈ ਜਰਜਰ ਹਾਲਤ ਸੀਗੀ, ਉਹਨਾਂ ਨੂੰ ਵੀ ਖਾਲੀ ਕਰਾਇਆ ਗਿਆ, ਕਿਉਂਕਿ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਹੈ, ਲਗਾਤਾਰ ਕੱਲ ਤੋਂ ਜਿਹੜੀ ਸਿਚੁਏਸ਼ਨ ਹੈਗੀ ਹੈ ਉਹਦੇ ਮੱਦੇਨਜ਼ਰ ਕਈ ਥਾਵਾਂ ਤੇ ਜਿਹੜੀ ਕੰਪਲੇਂਟਸ ਆ ਰਹੀ ਹੈ। ਹੁਣ ਵੀ ਸਾਨੂੰ ਕਾਲ ਆ ਰਿਹਾ ਸੀਗਾ, ਇੱਕ ਰੁੜਕਾ ਪਿੰਡ ਹੈਗਾ ਐਰੋ ਸਿਟੀ ਦੇ ਨਾਲ, ਉਹ ਪੂਰਾ ਪਾਣੀ 'ਚ ਭਰ ਚੁੱਕਿਆ ਹੈ। ਕਈ ਲੋਕੀ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਕਈ ਲੋਕ ਜਿਹੜੇ ਹੈਗੇ ਉਹ ਫਸੇ ਹੋਏ ਆਪਣੀ ਛੱਤਾਂ 'ਚ ਬੈਠੇ ਹੋਏ ਨੇ, ਕਿਉਂਕਿ ਮੀਂਹ ਬਹੁਤ ਪੈ ਰਿਹਾ। ਹੁਣ ਵੀ ਕਾਫੀ ਮੀਂਹ ਪੈਣ ਕਰਕੇ ਲੋਕਾਂ ਨੂੰ ਦਿੱਕਤ ਆਏਗੀ, ਘਰ 'ਚ ਵੀ ਪਾਣੀ ਵੜ ਗਿਆ, ਇਸ ਕਰਕੇ ਛੱਤਾਂ 'ਚ ਜਿਹੜੇ ਪਹੁੰਚ ਚੁੱਕੇ ਨੇ ਆਪਣੀ ਫੈਮਿਲੀ ਨੂੰ ਲੈ ਕੇ, ਉਹਨਾਂ ਨੂੰ ਵੀ ਰੈਸਕਿਊ ਕੀਤਾ ਜਾ ਰਿਹਾ। ਤਾਂ ਸਿਚੁਏਸ਼ਨ ਇਸ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ
ਮਨੋਜ, ਕਿਹੜੇ-ਕਿਹੜੇ ਇਲਾਕਿਆਂ 'ਚ ਘਰਾਂ 'ਚ ਪਾਣੀ ਭਰਿਆ ਹੈ? ਕਿਉਂਕਿ ਜਾਣਕਾਰੀ ਹੈ ਕਿ ਜਿਹੜੇ ਨੀਵੇਂ ਇਲਾਕੇ ਨੇ ਚੰਡੀਗੜ੍ਹ ਦੇ, ਉੱਥੇ ਕਾਫੀ ਪਾਣੀ ਵੜ ਗਿਆ ਘਰਾਂ 'ਚ।
ਬਿਲਕੁਲ ਬਿਲਕੁਲ ਗੁਰਜੋਤ, ਜਿਹੜੀ ਹੁਣ ਤੱਕ ਦੀ ਜਾਣਕਾਰੀ ਜਿਹੜੀ ਆ ਰਹੀ ਹੈ, ਉੱਥੇ ਪੇੜ ਵੀ ਗਿਰਨ ਕਾਰਨ ਜਿਹੜੀ ਗੱਡੀਆਂ ਵੀ ਜਿਹੜੀ ਹੈਗੀ ਉਹ ਡੈਮੇਜ ਹੋਈ ਹੈ ਤੇ ਘਰਾਂ 'ਚ ਪਾਣੀ ਜਿਹੜਾ ਹੈਗਾ ਵੜਨ ਦੀ ਵੀ ਗੱਲ ਸਾਹਮਣੇ ਆ ਰਹੀ ਹੈ। ਔਰ ਖਾਸ ਤੌਰ ਤੇ ਜੇ ਅਸੀਂ ਗੱਲ ਕਰੀਏ ਮੋਹਾਲੀ ਜ਼ਿਲ੍ਹੇ ਦੇ 11 ਫੇਜ਼ ਦੀ ਅਸੀਂ ਗੱਲ ਕਰ ਲਈਏ, ਘਰਾਂ 'ਚ ਪਾਣੀ ਵੜਿਆ ਹੋਇਆ। ਫੇਜ਼ 5 'ਚ ਜਿਹੜੀ ਹੈਗੀ ਤਸਵੀਰਾਂ ਵੀ ਆਈ ਹੈ, ਉੱਥੇ ਵੀ ਪਾਣੀ ਵੜਿਆ ਹੋਇਆ। ਲੋਕੀ ਕਿਉਂਕਿ ਰਿਸਾਵ ਦਾ ਜਿਹੜਾ ਕਹਿ ਸਕਦੇ ਹਾਂ ਕਿ ਜਿਹੜੀ ਵੀ ਨਗਰ ਨਿਗਮ ਜਿਹੜਾ ਦਾਅਵੇ ਕਰਦਾ ਹੈ, ਮਿਊਨਿਸਪਲ ਕਾਰਪੋਰੇਸ਼ਨ ਜਿਹੜਾ ਦਾਅਵੇ ਕਰਦਾ ਹੈ ਕਿ ਮਾਨਸੂਨ ਤੋਂ ਪਹਿਲਾਂ ਅਸੀਂ ਪੂਰੀ ਤਿਆਰੀ ਜਿਹੜੀ ਹੈਗੀ ਉਹ ਕੀਤੀ ਕਰ ਚੁੱਕੇ ਨੇ ਜਾਂ ਫਿਰ ਪੂਰਾ ਜਿਹੜਾ ਹੈਗਾ ਉਹ ਜਿਹੜੀ ਵੀ ਜਿਹੜਾ ਮੁਰੰਮਤ ਜਾਂ ਫਿਰ ਹੋਰ ਵੀ ਜਿਹੜੀ ਮੇਨਟੇਨੈਂਸ ਹੈ ਉਹ ਕਰ ਚੁੱਕੇ ਨੇ, ਲੇਕਿਨ ਹੁਣ ਦਾਅਵਿਆਂ ਦੀ ਪੋਲ ਜ਼ਰੂਰ ਖੁੱਲਦੀ ਨਜ਼ਰ ਆ ਰਹੀ ਹੈ, ਕਿਉਂਕਿ ਪਾਣੀ ਜਿਹੜਾ ਹੈਗਾ ਉਹ ਘਰਾਂ 'ਚ ਵੜਨਾ ਜਾਂ ਜਿਹੜਾ ਪਾਣੀ ਜਿਹੜਾ ਹੈਗਾ ਉਹਦਾ ਨਹੀਂ ਅੱਗੇ ਨਿਕਲਣਾ, ਤਾਂ ਇਹ ਦਰਸਾਉਂਦਾ ਹੈ ਕਿ ਆਖਿਰ ਤਿਆਰੀਆਂ ਕਿਸ ਤਰ੍ਹਾਂ ਦੀ ਸੀਗੀ। ਇਸ ਕਰਕੇ ਜੇ ਆਪਾਂ ਗੱਲ ਕਰੀਏ ਚੰਡੀਗੜ੍ਹ ਦੀ ਵੀ, ਮੋਹਾਲੀ ਜ਼ਿਲ੍ਹੇ ਦੀ ਵੀ।
ਅੱਛਾ, ਇਹ ਵੀ ਹੈ ਮਨੋਜ ਕਿ ਅਲਰਟ ਪਹਿਲਾਂ ਤੋਂ ਹੀ ਪ੍ਰਸ਼ਾਸਨ ਨੇ ਜਾਰੀ ਕੀਤਾ ਹੋਇਆ ਸੀ ਔਰ ਅੱਜ ਤੇ ਕੱਲ ਤੱਕ ਖਾਸ ਤੌਰ ਤੇ ਵੱਡਾ ਔਰੇਂਜ ਅਲਰਟ ਹੈ। ਇਹ ਵੀ ਕਿਹਾ ਜਾ ਰਿਹਾ ਕਿ ਘਰਾਂ ਚੋਂ ਨਾ ਨਿਕਲੋ ਲੋਕਾਂ ਨੂੰ, ਜਿੰਨਾ ਜ਼ਰੂਰੀ ਹੈ, ਜੇ ਬਹੁਤ ਜ਼ਰੂਰੀ ਹੈ ਤਾਂ ਹੀ ਨਿਕਲੋ। ਇਹ ਹਾਲਾਤ ਬਣੇ ਹੋਏ ਨੇ।
ਬਿਲਕੁਲ, ਦੇਖੋ, ਵੈਦਰ ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਆਫੀਸਰ ਨੇ ਉਹਨਾਂ ਨਾਲ ਵੀ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ, ਕਿਉਂਕਿ ਕੱਲ ਦਾ ਵੀ ਤੇ ਅੱਜ ਦਾ ਵੀ ਤੇ ਜਿਹੜਾ ਅਲਰਟ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ ਸੀ।
ਹੂੰ
ਲੋਕਾਂ ਨੂੰ ਬਾਰ-ਬਾਰ ਹਿਦਾਇਤਾਂ ਦਿੱਤੀ ਜਾ ਰਹੀ ਸੀ ਕਿ ਤੁਸੀਂ ਘਰਾਂ ਤੋਂ ਨਾ ਨਿਕਲੋ ਜੇ ਕੋਈ ਐਮਰਜੈਂਸੀ ਨਹੀਂ ਹੈ। ਤੇ ਆਪਾਂ ਜੇ ਅੱਜ ਦੀ ਗੱਲ ਕਰੀਏ, ਅੱਜ ਵੀ ਲਗਾਤਾਰ ਪੂਰਾ ਦਿਨ ਬਾਰਿਸ਼ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ ਹੈ। ਲੇਕਿਨ ਹਾਲਾਤ ਜੇ ਆਪਾਂ ਗੱਲ ਕਰੀਏ, ਕਿਉਂਕਿ ਫਲੱਡ ਗੇਟ ਜਿਹੜੇ ਹੈ ਉਹ ਖੋਲ ਦਿੱਤੇ ਗਏ ਨੇ, ਘੱਗਰ ਦਾ ਜਿਹੜਾ ਪਾਣੀ ਹੈ ਉਹ ਵੀ ਵੱਧ ਚੁੱਕਿਆ ਹੈ, ਡੇਂਜਰ ਜ਼ੋਨ ਤੇ ਹੈਗਾ। ਇਸ ਕਰਕੇ ਜਿਹੜਾ ਨੇੜੇ ਤੇੜੇ ਦੇ ਜਿਹੜੇ ਵੀ ਪਿੰਡ ਨੇ ਜਾਂ ਫਿਰ ਏਰੀਆ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਖਾਲੀ ਕਰਾ ਦਿੱਤਾ ਗਿਆ, ਕਿਉਂਕਿ ਕਾਫੀ ਮੀਂਹ ਪੈਣ ਕਰਕੇ ਜਿਹੜੀ ਸੁਸਾਇਟੀਜ਼ ਨੇ ਜਾਂ ਫਿਰ ਘਰ ਨੇ ਉੱਥੇ ਪਾਣੀ ਵੜ ਗਿਆ, ਲੋਕਾਂ ਨੂੰ ਕਾਫੀ ਦਿੱਕਤਾਂ ਹੋ ਰਹੀਆਂ, ਗੱਡੀਆਂ ਜਿਹੜੀ ਉਹ ਫਸ ਚੁੱਕੀ ਹੈ। ਹੋਰ ਜਿਹੜੇ ਘੱਗਰ ਦੇ ਨੇੜੇ ਤੇੜੇ ਜਾਂ ਫਿਰ ਜਿਹੜੇ ਵੀ ਬਰਸਾਤੀ ਜਿਹੜੇ ਦਰਿਆ ਹੈ ਉਹਦੇ ਨੇੜੇ ਜਿਹੜੇ ਵੀ ਰੈਸੀਡੈਂਸ ਏਰੀਆ ਹੈ, ਉੱਥੇ ਸਾਰੀ ਜਿਹੜੀ ਥਾਵਾਂ ਤੇ ਖਾਲੀ ਕਰਾ ਦਿੱਤਾ ਗਿਆ ਹੈ।
ਹੂੰ
ਰੈਸਕਿਊ ਟੀਮ ਜਿਹੜੀ ਹੈਗੀ ਹੈ, flood ਜਿਹੜੀ ਟੀਮ ਹੈਗੀ ਹੈ, ਉਹ ਰੈਸਕਿਊ ਦੇ ਨਾਲ ਨਾਲ ਆਪਰੇਸ਼ਨ ਜਾਂ ਫਿਰ ਜਿਹੜੀ ਦਮਕਲ ਦੀ ਜਿਹੜੀ ਗੱਡੀਆਂ ਨੇ ਉਹਨਾਂ ਦੀ ਵੀ ਲਗਾਤਾਰ ਮੀਟਿੰਗ ਹੋਣ ਕਰਕੇ ਪੂਰਾ ਜਿਹੜਾ ਅਲਰਟ ਤੇ ਹੈ।
ਹੂੰ
ਤੇ ਟੀਮਾਂ ਜਿਹੜੀ ਹੈ, ਆਪਾਂ ਜੇ ਮੋਹਾਲੀ ਜ਼ਿਲ੍ਹੇ ਦੀ ਗੱਲ ਕਰ ਲਈਏ, ਉਹ ਵੀ ਸਾਰੀ ਜਿਹੜੀ ਹੈਗੀ ਹੈ ਉਹ ਮੌਕੇ ਤੇ ਮੌਜੂਦ ਨੇ ਤੇ ਪੂਰਾ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦਾ ਕੋਈ ਮਿਸ ਹੈਪਨਿੰਗ ਨਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋਵੇ, ਪੂਰੀ ਜਿਹੜੀ ਹੈਗੀ ਹੈ ਪੰਪ ਦੇ ਥਰੂ ਜਿਹੜਾ ਪਾਣੀ ਹੈ ਉਹ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਜਿੱਥੇ ਜਿੱਥੇ ਜਿਹੜਾ ਪਾਣੀ ਜਿਹੜਾ ਹੈਗਾ ਉਹ ਜ਼ਿਆਦਾ ਭਰ ਚੁੱਕਿਆ ਹੈ।
ਹੂੰ ਠੀਕ ਹੈ। ਹੂੰ ਹੂੰ
ਜੀ।
ਠੀਕ ਹੈ ਮਨੋਜ, ਅਸੀਂ ਜਾਣਕਾਰੀ ਤੁਹਾਡੇ ਤੋਂ ਲੈਂਦੇ ਰਵਾਂਗੇ, ਪਰ ਫਿਲਹਾਲ ਸ਼ੁਕਰੀਆ ਹੈ, ਧੰਨਵਾਦ ਹੈ। ਤਾਂ ਤਿੰਨ ਤਸਵੀਰਾਂ ਨੇ, ਤਿੰਨ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕੁਝ ਇਸ ਵੇਲੇ ਹਾਲਾਤ ਨੇ। ਮੋਹਾਲੀ ਹੈ, ਚੰਡੀਗੜ੍ਹ ਹੈ ਔਰ ਨਾਲ ਲੱਗਦੇ ਜਿਹੜੇ ਇਲਾਕੇ ਨੇ, ਖਰੜ ਹੈ, ਟਰਾਈ ਸਿਟੀ ਦਾ ਸਾਰਾ ਅਸੀਂ ਹਿੱਸਾ ਕਹਿ ਸਕਦੇ ਹਾਂ, ਇਸ ਵੇਲੇ ਅਲਰਟ ਤੇ ਹੈ ਕਿਉਂਕਿ sukhna lake ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ ਔਰ ਪਲਟਾਣਾ ਵਾਲਾ ਇਲਾਕਾ ਹੈ ਖਾਸ ਤੌਰ ਤੇ, ਉੱਥੇ ਜ਼ਿਆਦਾ ਵੱਡੀ ਸਮੱਸਿਆ ਹੋਏਗੀ ਕਿਉਂਕਿ ਹੁਣ ਪਾਣੀ ਜਿਹੜਾ ਉੱਥੇ ਵੜੇਗਾ। ਸੁਭਾਵਿਕ ਤੌਰ ਤੇ ਜਦੋਂ ਫਲੱਡ ਗੇਟ ਖੋਲੇ ਗਏ ਨੇ ਤਾਂ ਪਾਣੀ ਕਿਸੇ ਤਾਂ ਪਾਸੇ ਜਾਏਗਾ ਹੀ, ਉੱਥੇ ਵਹਾਅ ਹੋਏਗਾ। ਤਾਂ ਇਹ ਤਿੰਨ ਤਸਵੀਰਾਂ ਨੇ, sukhna lake ਦੀ ਤਸਵੀਰ ਹੈ, ਸੈਕਟਰ 37 ਹੈ ਚੰਡੀਗੜ੍ਹ ਦਾ, ਕੀ ਕੁਝ ਹਾਲਾਤ ਬਣੇ ਹੋਏ ਨੇ ਉਹ ਤਸਵੀਰਾਂ ਦਿਖਾ ਰਹੇ ਹਾਂ।
ਸੈਕਟਰ 41, 42, 43, ਇਹ ਹਾਲਾਤ ਜਿਹੜੇ ਨੇ ਉਹ ਵੱਖੋ ਵੱਖ ਥਾਈਂ ਦਿਖਾ ਰਹੇ ਆ ਤਸਵੀਰਾਂ ਦੇ ਰਾਹੀਂ ਕੀ ਕੁਝ ਬਣੇ ਹੋਏ ਨੇ। ਗੱਡੀਆਂ ਜਿਹੜੀਆਂ ਨੇ ਅੱਧੇ ਤੋਂ ਜ਼ਿਆਦਾ ਡੁੱਬੀਆਂ ਨੇ। ਇੰਨਾ ਫੁੱਟ ਪਾਣੀ ਜਿਹੜਾ ਹੈ ਚੰਡੀਗੜ੍ਹ 'ਚ ਭਰਿਆ ਹੋਇਆ। ਇਹ ਚੌਂਕ ਦੀ ਇੱਕ ਤਸਵੀਰ ਹੈ ਚੰਡੀਗੜ੍ਹ ਦੇ, ਜਿੱਥੇ ਕਿ ਬਹੁਤ ਸਾਰੀਆਂ ਗੱਡੀਆਂ ਸਵੇਰ ਵੇਲੇ ਜਿਹੜੀਆਂ ਨੇ ਉਹ ਜਾਮ ਹੋਈਆਂ, ਸਾਈਡ ਤੇ ਲਗਾ ਲਈਆਂ ਲੋਕਾਂ ਨੇ, ਬਹੁਤ ਮੁਸ਼ਕਿਲ ਦੇ ਨਾਲ ਉੱਥੋਂ ਗੁਜ਼ਰਨਾ ਪੈ ਰਿਹਾ ਹੈ। ਤੇ ਇਹ ਹਾਲਾਤ ਨੇ, ਇਹ ਤਿੰਨ ਤਸਵੀਰਾਂ।